ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਦੇਖਿਆ ਜਾ ਸਕਦਾ ਹੈ ਕਿ ਪਟਾਕਾ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ ਤੇ ਇਸ ਅੱਗ ਲੱਗਣ ਦੇ ਨਾਲ ਲਗਾਤਾਰ ਹੀ ਵੱਡੇ ਧਮਾਕੇ ਵੀ ਹੁੰਦੇ ਹੋਏ ਦੇਖੇ ਜਾ ਸਕਦੇ ਨੇ। ਤਾਂ ਧਮਾਕੇ ਦੇ ਸ਼ੋਰ ਦੇ ਨਾਲ ਪੂਰਾ ਸ਼ਹਿਰ ਵੀ ਜਿਹੜਾ ਇਸ ਵੇਲੇ ਗੂੰਜ ਉੱਠਿਆ ਹੈ ਤੇ ਇਸ ਧਮਾਕੇ ਦੇ ਕਾਰਨ ਫਿਲਹਾਲ ਦੇ ਲਈ ਸੱਤ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਸੌ ਲੋਕ ਜਿਹੜੇ ਨੇ ਜ਼ਖਮੀ ਦੱਸੇ ਜਾ ਰਹੇ ਨੇ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹੀ ਜਦੋਜਹਿਦ ਕੀਤੀ ਜਾ ਰਹੀ ਹੈ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ। ਇਸ ਦੇ ਨਾਲ ਹੀ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ ਤਾਂ ਜੋ ਉਹਨਾਂ ਦਾ ਇਲਾਜ ਕੀਤਾ ਜਾ ਸਕੇ। ਇਸ ਦੇ ਨਾਲ ਹੀ ਨੇੜੇ ਤੇੜੇ ਦੇ ਜਿਹੜੇ ਘਰ ਨੇ ਉਹ ਵੀ ਅੱਗ ਦੀ ਚਪੇਟ ਦੇ ਵਿੱਚ ਆਉਂਦੇ ਹੋਏ ਦੇਖੇ ਜਾ ਸਕਦੇ ਨੇ ਤੇ ਇਹਤਿਆਤ ਵਰਤਣ ਦੇ ਲਈ ਜਿਹੜੇ ਹੋਰ ਘਰ ਬਣੇ ਹੋਏ ਨੇ ਉਹਨਾਂ ਨੂੰ ਖਾਲੀ ਕਰਵਾਉਣ ਦੀ ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸੱਤ ਲੋਕਾਂ ਦੀ ਇਸ ਵਿਚਾਲੇ ਮੌਤ ਹੋਈ ਹੈ ਤੇ ਫੈਕਟਰੀ ਦੇ ਨੇੜੇ ਤੇੜੇ ਸੜਕ ਦੇ ਉੱਪਰ ਸ਼ਵ ਵੀ ਪਏ ਹੋਏ ਨਜ਼ਰ ਆ ਰਹੇ ਨੇ। ਪੱਚੀ ਤੋਂ ਵੱਧ ਜ਼ਖਮੀਆਂ ਨੂੰ ਜ਼ਿਲ੍ਹਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਸਵੇਰ ਦੇ ਸਮੇਂ ਗਿਆਰਾਂ ਵਜੇ ਇਹ ਅੱਗ ਲੱਗਦੀ ਹੈ ਤੇ ਧਮਾਕੇ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਰਾਹਗੀਰ ਜਿਹੜੇ ਨੇ ਵਾਹਨਾਂ ਸਮੇਤ ਦੂਰ ਉਛਲ ਗਏ ਤੇ ਸ਼ਹਿਰ ਦੇ ਵਿੱਚ ਇਹਨਾਂ ਧਮਾਕਿਆਂ ਦੀ ਆਵਾਜ਼ ਲਗਾਤਾਰ ਹੀ ਗੂੰਜਦੀ ਹੋਈ ਦੇਖੀ ਜਾ ਸਕਦੀ ਹੈ ਤੇ ਅੱਗ ਦੀਆਂ ਲਪਟਾਂ, ਇਸ ਦੇ ਨਾਲ ਹੀ ਧੂੰਆਂ ਜਿਹੜਾ ਹੈ ਕਾਫੀ ਦੂਰੋਂ ਤੱਕ ਵੀ ਜਿਹੜਾ ਨਜ਼ਰ ਆ ਰਿਹਾ ਤੇ ਫਿਲਹਾਲ ਦੇ ਲਈ ਮੌਜੂਦਾ ਸਮੇਂ ਦੇ ਵਿੱਚ ਵੀ ਧਮਾਕੇ ਲਗਾਤਾਰ ਹੀ ਹੋ ਰਹੇ ਨੇ। ਜਿਹੜੇ ਫੈਕਟਰੀ ਦੇ ਨੇੜੇ ਤੇੜੇ ਘਰ ਬਣੇ ਹੋਏ ਸੀ ਉਹਨਾਂ ਦੇ ਵਿੱਚ ਬਾਰੂਦ ਪਿਆ ਹੋਇਆ ਸੀ ਤੇ ਸੱਠ ਘਰ ਜਿਹੜੇ ਨੇ ਇਸ ਅੱਗ ਦੀ ਚਪੇਟ ਵਿੱਚ ਆਏ ਨੇ। ਫੈਕਟਰੀ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਜਲ ਚੁੱਕੀ ਹੈ ਤੇ ਹੋਰ ਜਿਹੜੇ ਸੌ ਘਰ ਨੇ ਨੇੜੇ ਤੇੜੇ ਦੇ ਉਹਨਾਂ ਨੂੰ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜ਼ਿਲ੍ਹੇ ਦੇ ਨਾਲ ਲੱਗਦੇ ਹੋਰ ਜ਼ਿਲ੍ਹਿਆਂ ਤੋਂ ਫਾਇਰ ਬ੍ਰਿਗੇਡ ਜਿਹੜੀ ਹੈ ਮੌਕੇ ਤੇ ਬੁਲਾਈ ਗਈ ਹੈ ਤਾਂ ਜੋ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ। ਤਾਂ ਦੱਸ ਦਈਏ ਕਿ ਐਮਪੀ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਐਮਪੀ ਦੇ ਹਰਦਾ ਜ਼ਿਲ੍ਹੇ ਦੇ ਵਿੱਚ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ ਜਿਸ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਤੇ ਅੱਗ ਦੇ ਉੱਪਰ ਕਾਬੂ ਪਾਉਣ ਦੀ ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖਣਾ ਹੋਏਗਾ ਹੋਰ ਕਿੰਨਾ ਸਮਾਂ ਜਿਹੜਾ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਲੱਗਦਾ ਹੈ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤਸਵੀਰਾਂ ਸਾਹਮਣੇ ਆ ਰਹੀਆਂ ਨੇ।